ਅੱਖਰ ਜਾਂ ਵਰਨ ਦੀ ਪਰਿਭਾਸ਼ਾ। ਅੱਖਰ ਦਾ ਮਤਲਬ ਹੁੰਦਾ ਹੈ ਊੜਾ, ਐੜਾ, ਈੜੀ, ਸੱਸਾ, ਹਾਹਾ, ਸਾਰੇ ਜੋ ਵੀ ਅੱਖਰ ਨੇ, ਇੱਕ ਇੱਕ ਇਕੱਲਾ ਇਕੱਲਾ ਬਿਨਾਂ ਮਾਤਰਾ ਤੋਂ ਜੋ ਅਸੀਂ ਪੜ੍ਹ ਰਹੇ ਹਾਂ, ਉਹ ਅੱਖਰ ਹੈ। ਜਾਂ ਵਰਨ ਦੀ ਪਰਿਭਾਸ਼ਾ ਕੀ ਹੈ? ਕਿਸੇ ਵੀ ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਦੇਣ ਲਈ ਕੁਝ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਇਹ ਚਿੰਨ੍ਹ ਅੱਖਰ ਜਾਂ ਵਰਨ ਅਖਵਾਉਂਦੇ ਹਨ। ਕੋਈ ਵੀ ਤੁਸੀਂ ਭਾਸ਼ਾ ਲਿਖਦੇ ਹੋ, ਕੋਈ ਵੀ ਸ਼ਬਦ ਲਿਖਦੇ ਹੋ ਤੁਸੀਂ, ਅਤੇ ਉਹਨੂੰ ਕੁਛ ਨਾ ਕੁਝ ਉਹਦੇ ਉਹਦੇ ਵਿੱਚ ਅੱਖਰ ਯੂਜ਼ ਕਰਦੇ ਹੋ। ਮਤਲਬ ਉਹਦੀ ਜਿਵੇਂ ਇੰਗਲਿਸ਼ ਲਿਖਦੇ ਹੋ, ਸਪੈਲਿੰਗ ਲਿਖਦੇ ਹੋ, ਏ ਬੀ ਸੀ ਲਿਖਦੇ ਹੋ, ਹਿੰਦੀ ਲਿਖਦੇ ਹੋ, ਕ ਖ ਗ ਲਿਖਦੇ ਹੋ। ਉਹਨਾਂ ਤੋਂ ਬਿਨਾਂ ਤੁਸੀਂ ਆਪਣਾ ਸ਼ਬਦ ਨਹੀਂ ਬਣਾ ਸਕਦੇ। ਫਿਰ ਉਹਨਾਂ ਸ਼ਬਦਾਂ ਨੂੰ ਪੂਰਾ ਮਤਲਬ ਕੱਢਣ ਵਾਸਤੇ, ਪੂਰਾ ਬਣਾਉਣ ਵਾਸਤੇ ਤੁਸੀਂ ਕੁਛ ਚਿੰਨ੍ਹਾਂ ਦੀ ਵਰਤੋਂ ਵੀ ਕਰਦੇ ਹੋ ਤਾਂ ਕਿ ਉਹ ਸ਼ਬਦ ਪੂਰਾ ਹੋ ਸਕੇ। ਕੁਝ ਅੱਖਰ ਇਹੋ ਜਿਹੇ ਵੀ ਹੁੰਦੇ ਨੇ ਜੋ ਬਿਨਾਂ ਮਾਤਰਾ ਦੇ ਵੀ ਹੁੰਦੇ ਨੇ, ਲੇਕਿਨ ਉਹਨਾਂ ਦਾ ਅਰਥ ਪੂਰਾ ਹੁੰਦਾ ਹੈ। ਉਹ ਆਪਣੇ ਆਪ 'ਚ ਇੱਕ ਪੂਰਾ ਮਤਲਬ ਰੱਖਦੇ ਨੇ, ਉਹਨਾਂ ਨੂੰ ਮਾਤਰਾ ਦੀ ਲੋੜ ਨਹੀਂ ਹੁੰਦੀ। ਹੁਣ ਕਈ ਸ਼ਬਦਾਂ ਨੂੰ ਮਾਤਰਾ ਦੀ ਲੋੜ ਹੁੰਦੀ ਹੈ, ਕਈ ਅੱਖਰਾਂ ਨੂੰ, ਕਈ ਸ਼ਬਦਾਂ ਨੂੰ। ਇੱਕ ਅੱਖਰ ਤਾਂ ਕਦੇ ਵੀ ਸ਼ਬਦ ਨਹੀਂ ਬਣਦਾ, ਹਮੇਸ਼ਾ ਦੋ ਅੱਖਰ ਅਸੀਂ ਯੂਜ਼ ਕਰਦੇ ਹਾਂ। ਦੋ ਅੱਖਰਾਂ ਨੂੰ ਇਸਤੇਮਾਲ ਕਰਕੇ ਅਸੀਂ ਇੱਕ ਸ਼ਬਦ ਨੂੰ ਬਣਾ ਸਕਦੇ ਹਾਂ। ਅਤੇ ਕਈਆਂ ਸ਼ਬਦਾਂ ਵਿੱਚ ਚਿੰਨ੍ਹਾਂ ਦੀ ਲੋੜ ਪੈਂਦੀ ਹੈ, ਉਹਨਾਂ ਵਿੱਚ ਨਹੀਂ ਪੈਂਦੀ। ਅਤੇ ਅੱਖਰ ਕੀ ਹੈ? ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਇਹ ਸਾਰੇ ਅੱਖਰ ਨੇ। ਹੁਣ ਉੱਤੋਂ ਨੂੰ ਕੁਝ ਚਿੰਨ੍ਹ ਲਗਾਉਣੇ ਪੈਂਦੇ ਨੇ, ਚਿੰਨ੍ਹਾਂ ਨੂੰ ਕਹਿੰਦੇ ਨੇ ਮਾਤਰਾਵਾਂ, ਠੀਕ ਹੈ, ਲਗਾਂ, ਮਾਤਰਾਵਾਂ। ਹੁਣ ਮਾਤਰਾਵਾਂ ਕੀ ਨੇ? ਠੀਕ ਹੈ, ਉਹ ਅਸੀਂ ਪੜ੍ਹਾਂਗੇ ਅੱਜ। ਇਹ ਤੁਹਾਡੇ ਸਾਹਮਣੇ ਇੱਕ ਟੇਬਲ ਬਣਿਆ ਹੋਇਆ ਪੂਰਾ ਦਾ ਪੂਰਾ, ਊੜਾ, ਐੜਾ, ਈੜੀ, ਸੱਸਾ, ਹਾਹਾ ਦਾ। ਇਹ ਸਾਰੇ ਅੱਖਰ ਨੇ, ਪੈਂਤੀ ਅੱਖਰ, ਠੀਕ ਹੈ। ਪੈਰ ਬਿੰਦੀ ਵਾਲੇ ਅੱਖਰ। ਪੈਰ ਬਿੰਦੀ ਵਾਲੇ ਅੱਖਰ ਦਾ ਮਤਲਬ ਹੁੰਦਾ ਹੈ ਭਾਸ਼ਾ ਦੇ ਕੁਝ ਧੁਨੀਆਂ ਨੂੰ ਸਹੀ ਰੂਪ 'ਚ ਲਿਖਤੀ ਰੂਪ ਵਿੱਚ ਦੇਣ ਲਈ ਛੇ ਅੱਖਰਾਂ ਸ਼, ਖ, ਗ, ਜ਼, ਫ, ਲ ਦੇ ਪੈਰ ਬਿੰਦੀ ਲਗਾਈ ਜਾਂਦੀ ਹੈ। ਇਹਨਾਂ ਨੂੰ ਬੜਾ ਮੁਲਾਇਮ ਬਣਾਇਆ ਜਾਂਦਾ, ਬੋਲਣ 'ਚ ਬੜੇ ਮਤਲਬ ਬੜੇ ਕੂਲ ਤਰ੍ਹਾਂ ਬੋਲਦੇ ਹਾਂ ਅਸੀਂ ਉਹਨਾਂ ਨੂੰ ਪੜ੍ਹਦੇ ਹਾਂ। ਪੰਜਾਬੀ ਪੰਜਾਬੀ ਭਾਸ਼ਾ ਵਿੱਚ ਉਰਦੂ, ਫਾਰਸੀ, ਅੰਗਰੇਜ਼ੀ, ਅਰਥੀ, ਅਰਬੀ ਭਾਸ਼ਾ ਦੇ ਬਹੁਤ ਸਾਰੇ ਸ਼ਬਦ ਹਨ, ਰਲ ਚੁੱਕੇ ਹਨ, ਜੋ ਪੰਜਾਬੀ ਭਾਸ਼ਾ ਦੇ ਹੀ ਲੱਗਦੇ ਹਨ। ਇਸੇ ਤਰ੍ਹਾਂ ਲ ਪੈਰੀ ਬਿੰਦੀ ਇਸ ਕਰਕੇ ਲਗਾਈ ਜਾਂਦੀ ਹੈ ਕਿਉਂਕਿ ਪੰਜਾਬੀ ਭਾਸ਼ਾ ਦੇ ਰੂਪ ਕੁਝ ਸ਼ਬਦਾਂ ਨੂੰ ਤਾਲਵੀਂ ਆਵਾਜ਼ ਵਿੱਚ ਬੋਲਿਆ ਜਾਂਦਾ ਹੈ, ਜੋ ਤਾਲੂ ਨਾਲ ਬੋਲੇ ਜਾਂਦੇ ਹਨ, ਜਿਵੇਂ ਕਿ ਪਾਲਾ, ਕਾਲਾ, ਸਿਆਲਾ, ਸਿਆਲ ਆਦਿ। ਇਹਨਾਂ ਦੀ ਵਰਤੋਂ ਦੇਖੋ, ਮਤਲਬ ਅਸੀਂ ਉਹਨਾਂ ਨੂੰ ਇਸ ਸ਼ਬਦਾਂ ਨੂੰ ਇਸ ਤਰ੍ਹਾਂ ਬਣਾਇਆ ਜਾਂਦਾ ਕਿ ਤਾਲੂ ਨਾਲ ਬੋਲੇ ਜਾਣ, ਮਤਲਬ ਬੜੇ ਆਰਾਮ ਨਾਲ ਬੋਲੇ ਜਾਣ, ਬੜੇ ਮੁਲਾਇਮ ਤਰੀਕੇ ਨਾਲ ਬੋਲੇ ਜਾਣ, ਇਹਨਾਂ ਨੂੰ ਸਖਤ ਨਹੀਂ ਬੋਲਦੇ। ਜਿਵੇਂ ਕਿ ਖ, ਖ ਨੂੰ ਅਸੀਂ ਖ ਬੋਲਦੇ ਹਾਂ, ਖ। ਲਾ ਨੂੰ ਅਸੀਂ ਲ ਬੋਲਦੇ ਹਾਂ। ਕੱਕਾ ਕ ਖ ਨਿਕਲਦਾ। ਜ਼ੱਜ਼ਾ, ਜੱਜਾ ਨੂੰ ਅਸੀਂ ਜੱਜਾ ਨਹੀਂ ਬੋਲਾਂਗੇ ਜ, ਜ਼, ਜ਼ੈਡ ਦੀ ਆਵਾਜ਼ ਆਏਗੀ ਜ਼। ਇਹਨਾਂ ਨੂੰ ਮੁਲਾਇਮ ਕਰਕੇ ਅਸੀਂ ਬੋਲਦੇ ਹਾਂ। ਇਹ ਪੈਰੀ ਬਿੰਦੀ ਛੇ ਅੱਖਰ ਅਸੀਂ ਪੜ੍ਹੇ ਨੇ, ਉਹਨਾਂ ਦੀ ਵਰਤੋਂ ਦੇਖੋ ਤੁਸੀਂ। ਸੱਸੇ ਸ਼ ਨੇ, ਸ ਨੂੰ ਅਸੀਂ ਲਾਵਾਂ ਦੀ ਮਾਤਰਾ ਲਈ ਸ਼ੇਰ, ਸ਼ਰਬਤ, ਸ਼ਾਬਾਸ਼, ਸ਼ਾਨ, ਠੀਕ ਹੈ। ਹੁਣ ਖ, ਖ ਥੱਲੇ ਦੀ ਬਿੰਦੀ ਲਾ ਕੇ ਇਹਨੂੰ ਖ ਨਹੀਂ ਬੋਲਾਂਗੇ, ਖੁਸ਼, ਖੁਸ਼ ਨਹੀਂ, ਖੁਸ਼। ਬੜੇ ਆਰਾਮ ਨਾਲ ਬੋਲਾਂਗੇ ਖੁਸ਼, ਤਾਲੂ ਨਾਲ ਬੋਲਾਂਗੇ ਖੁਸ਼। ਖਰਾਬ, ਖਫਾ, ਖਰਗੋਸ਼, ਗਮ, ਗਮ, ਗਮ ਨਹੀਂ, ਗਮ, ਗਮ ਹੈ ਨਾ। ਗਰੀਬ, ਗਰੀਬ, ਗਫ, ਗੁਰਬਾ, ਗੁਰਬਾ, ਗੁਰਬਾ। ਇਹ ਆਵਾਜ਼ ਥੋੜ੍ਹੀ ਮੇਨ ਸ਼ਬਦ ਤੋਂ, ਮੇਨ ਅੱਖਰ ਤੋਂ ਥੋੜ੍ਹੀ ਟੁੱਕੀ ਅਲੱਗ ਆਵਾਜ਼ ਆਉਂਦੀ ਹੈ, ਜਿਹਦੇ ਨਾਲ ਮਾਲੂਮ ਹੁੰਦਾ ਕਿ ਪੈਰੀ ਬਿੰਦੀ ਵਾਲਾ ਅੱਖਰ ਹੈ। ਲਿਖਣ 'ਚ ਪਤਾ ਲੱਗਦਾ, ਬੋਲਣ 'ਚ ਪਤਾ ਲੱਗਦਾ। ਤੁਸੀਂ ਖ ਨਹੀਂ ਬੋਲੇ, ਖਤ ਨਹੀਂ ਬੋਲ ਰਹੇ, ਖਤ ਬੋਲ ਰਹੇ ਹੋ। ਖ ਤ ਖਤ। ਸੁਣਨ ਤੋਂ ਹੀ ਪਤਾ ਲੱਗ ਰਿਹਾ ਕਿ ਇਹ ਆਵਾਜ਼ ਪੈਰੀ ਬਿੰਦੀ ਵਾਲਾ ਹੈ, ਠੀਕ ਹੈ। ਫਾਰਮ, ਫੁਆਰਾ, ਫੁਹਾਰਾ ਨਹੀਂ, ਫੁਹਾਰਾ, ਫੁਹਾਰਾ। ਬੜਾ ਸੌਫਟ ਕਰਤਾ ਇਹਨੂੰ ਅਸੀਂ, ਬੜਾ ਮੁਲਾਇਮ ਕਰਤਾ, ਤਾਲੂ ਨਾਲ ਬੋਲ ਰਹੇ ਹਾਂ ਫੁਹਾਰਾ। ਮਤਲਬ ਇਹ ਬੋਲਣ ਦੇ ਵਿੱਚ ਸਿਰਫ ਫਾ ਦੀ ਆਵਾਜ਼ ਨਹੀਂ ਆਉਂਦੀ, ਇੱਕ ਸ਼ਬਦ ਨਾਲ ਹੋਰ ਜਿਵੇਂ ਆਵਾਜ਼ ਆ ਰਹੀ ਹੋਵੇ, ਕੁਛ ਐਕਸਟਰਾ ਆਵਾਜ਼ ਵੀ ਆਉਂਦੀ ਹੈ। ਫੁਹਾਰਾ, ਫੂ, ਬੜਾ ਆਰਾਮ ਨਾਲ ਵਰਡ ਬੋਲ ਰਹੇ ਹਾਂ ਅਸੀਂ, ਫੁਹਾਰਾ। ਜਾਲ, ਜ਼ਾਲ, ਮਾਲਾ, ਜ਼ਾਲ, ਜਾਲ, ਜਾਲ, ਜਾਲਾ, ਪਾਲਾ, ਠੀਕ ਹੈ। ਲੱਲਾ ਨੂੰ ਅਸੀਂ ਮੁਲਾਇਮ ਕਰਤਾ। ਹੁਣ ਲਿਪੀ ਕੀ ਹੈ? ਹੁਣ ਲਿਪੀ ਬਾਰੇ ਪੜਾਂਗੇ ਅਸੀਂ। ਲਿਪੀ ਦਾ ਮਤਲਬ ਹੁੰਦਾ ਹੈ ਕਿ ਇਹ ਕਿੱਥੋਂ ਲਈ ਗਈ ਹੈ, ਉਹਦਾ ਓਰੀਜਨ ਕੀ ਹੈਗਾ। ਕਿਸੇ ਵੀ ਭਾਸ਼ਾ ਦੀਆਂ ਧੁਨੀਆਂ ਨੂੰ ਲਿਖਤੀ ਰੂਪ ਵਿੱਚ ਦੇਣ ਲਈ ਜਿਨ੍ਹਾਂ ਅੱਖਰਾਂ ਲਗਾ ਲਗਾਖਰਾਂ ਦੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਨੂੰ ਲਿਪੀ ਆਖਦੇ ਹਨ। ਲਿਪੀ ਮਤਲਬ ਇਹਦੇ ਵਿੱਚ ਕਿਹੜੀ ਕਿਹੜੀਆਂ ਲਗਾ, ਕਿਹੜੇ ਕਿਹੜੇ ਲਗਾਖਰਾਂ, ਕਿਹੜੇ ਕਿਹੜੇ ਮਾਤਰਾਵਾਂ ਨੂੰ ਯੂਜ਼ ਕੀਤਾ ਗਿਆ, ਇਸਤੇਮਾਲ ਕੀਤਾ ਗਿਆ, ਉਹਨਾਂ ਨੂੰ ਲਿਪੀ ਕਹਿੰਦੇ ਨੇ। ਕਿਸ ਤਰ੍ਹਾਂ ਦੀ ਮਾਤਰਾਵਾਂ ਕਿਸ ਤਰ੍ਹਾਂ ਦੀ ਭਾਸ਼ਾ 'ਚ ਵਰਤੀ ਜਾ ਰਹੀ ਹੈ, ਇਹ ਉਸਦੀ ਲਿਪੀ ਹੁੰਦੀ ਹੈ, ਠੀਕ ਹੈ। ਜਿਵੇਂ ਇਹ 'ਚ ਅਸੀਂ ਲਗਾ ਲਗਾ ਮਾਤਰਾਵਾਂ ਯੂਜ਼ ਕਰ ਰਹੇ ਹਾਂ, ਕੰਨਾ, ਮੁਕਤਾ, ਸਿਹਾਰੀ, ਬੈਰੀ ਯੂਜ਼ ਕਰ ਰਹੇ ਹਾਂ, ਲਗਾ ਲਗਾਖਰ ਲਗਾ ਰਹੇ ਹਾਂ, ਠੀਕ ਹੈ। ਇਹ ਸਭ ਲਿਪੀ ਹੈ। ਇਹ ਸਭ ਨੂੰ ਇਸਦਾ ਇਸਤੇਮਾਲ ਕਰਕੇ ਇਸ ਇੱਕ ਭਾਸ਼ਾ ਦਾ ਭਾਸ਼ਾ ਬਣਾਈ ਹੈ ਅਸੀਂ ਗੁਰਮੁਖੀ। ਜਿਵੇਂ ਪੰਜਾਬੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਗੁਰਮੁਖੀ, ਹਿੰਦੀ ਭਾਸ਼ਾ ਲਈ ਦੇਵਨਾਗਰੀ, ਅੰਗਰੇਜ਼ੀ ਭਾਸ਼ਾ ਲਈ ਰੋਮਨ ਅਤੇ ਉਰਦੂ ਭਾਸ਼ਾ ਲਈ ਫਾਰਸੀ ਲਿਪੀ ਦੀ ਵਰਤੋਂ ਕੀਤੀ ਜਾਂਦੀ ਹੈ। ਹਿੰਦੀ ਭਾਸ਼ਾ ਲਈ ਦੇਵਨਾਗਰੀ, ਦੇਵਨਾਗਰੀ ਦੇ ਵਿੱਚ ਜੋ ਮਾਤਰਾਵਾਂ ਨੇ ਉਹ ਅਸੀਂ ਯੂਜ਼ ਕੀਤੀਆਂ, ਛੋਟੀ ਬੜੀ ਦੀ ਮਾਤਰਾ ਯੂਜ਼ ਹੋ ਗਈ ਅਤੇ ਉਹ ਬਣ ਗਈ ਹਿੰਦੀ ਭਾਸ਼ਾ ਬਣ ਗਈ। ਪੰਜਾਬੀ ਵਿੱਚ ਲਗਾ ਲਗਾ ਲਗਾਖਰਾਂ ਲਗਾਈਆਂ ਹੈ ਨਾ, ਅਤੇ ਪੈਰੀ ਬਿੰਦੀ ਵਾਲੇ ਅੱਖਰ ਲਗਾਏ, ਵਰਣਮਾਲਾ ਸਭ ਮਿਲਾ ਕੇ ਅਸੀਂ ਬਣ ਗਏ ਗੁਰਮੁਖੀ ਲਿਪੀ। ਭਾਸ਼ਾ ਦਾ ਨਾਮ ਕੀ ਹੈ? ਪੰਜਾਬੀ। ਪੰਜਾਬੀ ਭਾਸ਼ਾ ਕਿੱਥੋਂ ਲਈ ਗਈ ਹੈ? ਲਿਪੀ ਦਾ ਨਾਮ ਗੁਰਮੁਖੀ। ਮਤਲਬ ਇਸ ਗੁਰਮੁਖੀ ਦੀਆਂ ਪੰਜ ਮਾਤਰਾਵਾਂ ਲਗਾ ਲਗਾਖਰਾਂ ਲੈ ਕੇ ਅਸੀਂ ਭਾਸ਼ਾ ਬਣਾਈ ਹੈ ਪੰਜਾਬੀ, ਠੀਕ ਹੈ।
ਇਹਦੇ ਵਿੱਚ ਪੈਂਤੀ ਅੱਖਰ ਨੇ, ਛੇ ਪੈਰੀ ਬਿੰਦੀ ਨੇ ਔਰ ਇਕਤਾਲੀ ਸ਼ਬਦ ਅੱਖਰ ਸਾਰੇ ਟੋਟਲ ਮਿਲਾ ਕੇ ਨੇ। ਹਿੰਦੀ ਦੀ ਲਿਪੀ ਹੈ ਦੇਵਨਾਗਰੀ, ਜਿਹਦੇ ਵਿੱਚ ਬਾਵਨ ਅੱਖਰ ਨੇ ਔਰ ਅੰਗਰੇਜ਼ੀ ਦੇ ਵਿੱਚ ਰੋਮਨ ਰੋਮਨ ਤੋਂ ਲਈ ਗਈ ਹੈ। ਮਤਲਬ ਰੋਮਨ ਭਾਸ਼ਾ ਦੇ ਦੀ ਲੈਂਗੁਏਜ, ਰੋਮਨ ਭਾਸ਼ਾ ਦੀ ਜੋ ਮਾਤਰਾਵਾਂ ਨੇ, ਰੋਮਨ ਭਾਸ਼ਾ ਦੀ ਜੋ ਲਿਖਣ ਦਾ ਤਰੀਕਾ ਹੈ, ਰੋਮਨ ਭਾਸ਼ਾ ਦੇ ਲਿਖਣ ਦੀ ਜੋ ਜੋ ਵਰਡ ਜਾਂ ਜੋ ਤਰੀਕਾ ਜਾਂ ਜੋ ਲਗਾ ਲਗਾ ਅੱਖਰਾਂ ਜੋ ਉਹਦੇ 'ਚ ਯੂਜ਼ ਕੀਤੀਆਂ ਗਈਆਂ ਨੇ, ਉਹਨੂੰ ਲੈ ਕੇ ਅੰਗਰੇਜ਼ੀ ਭਾਸ਼ਾ ਬਣਾਈ ਗਈ ਹੈ। ਕਿ ਮਤਲਬ ਕਿੱਥੋਂ ਇੰਸਪਾਇਰ ਹੋ, ਕਿੱਥੋਂ ਪ੍ਰੇਰਨਾ ਲੈ ਕੇ ਬਣਾਈ ਗਈ ਇਹ ਚੀਜ਼, ਹੈ ਨਾ? ਉਹਦੀ ਲਿਪੀ ਹੁੰਦੀ ਹੈ, ਮਤਲਬ ਉਹਦਾ ਓਰੀਜਨ ਕੀ ਹੈ। ਇਹਦੇ ਛੱਬੀ ਵਰਡ ਨੇ। ਉਰਦੂ ਵਿੱਚ ਫਾਰਸੀ ਹੈ ਔਰ ਛੱਤੀ ਦੇ ਵਰਡ ਨੇ। ਮਤਲਬ ਅਰਬੀ ਵੀ ਹੋ ਗਈ, ਉਰਦੂ ਵੀ ਹੋ ਗਈ, ਫਾਰਸੀ ਫਾਰਸੀ ਮੇਨ ਓਰੀਜਨ ਹੈ, ਜਿਹਦੇ ਵਿੱਚੋਂ ਅਲੱਗ ਅਲੱਗ ਭਾਸ਼ਾਵਾਂ ਨਿਕਲੀਆਂ ਨੇ, ਉਰਦੂ ਔਰ ਫਾਰਸੀ ਹੋਰ ਕਿੰਨੀਆਂ ਨਿਕਲੀਆਂ ਨੇ, ਠੀਕ ਹੈ, ਭਾਸ਼ਾ। ਅਤੇ ਦੇਵ ਗੁਰਮੁਖੀ ਦੇ ਵਿੱਚੋਂ ਪੰਜਾਬੀ ਭਾਸ਼ਾ ਦਾ ਬਣਾਈ ਗਈ। ਪੰਜਾਬੀ ਭਾਸ਼ਾ ਜੋ ਅਸੀਂ ਪੜ੍ਹਦੇ ਹਾਂ, ਆਮ ਬੋਲਚਾਲ ਬੋਲਦੇ ਹਾਂ, ਉਹ ਇੱਕਦਮ ਪਿਓਰ ਨਹੀਂ ਹੁੰਦੀ, ਉਹਦੇ 'ਚ ਕਈ ਵਰਡ ਮਿਲੇ ਹੁੰਦੇ ਨੇ ਹੋਰ ਭਾਸ਼ਾਵਾਂ ਦੇ ਵਿੱਚ ਵੀ। ਗੁਰਮੁਖੀ ਭਾਸ਼ਾ ਪਿਓਰ ਹੁੰਦੀ ਹੈ, ਉਹਦੇ ਅਸੀਂ ਲਗਾ ਲਗਾ ਲਿੱਤੀਆਂ, ਆਪਣੀ ਭਾਸ਼ਾ ਬਣਾਈ, ਲੇਕਿਨ ਵਰਡ ਅਸੀਂ ਕਈ ਇਸਤੇਮਾਲ ਬਣਾ ਦਿੱਤੇ, ਵਰਡ ਅਸੀਂ ਕਈ ਮਿਲਾ ਦਿੱਤੇ ਵਿੱਚ, ਹੈ ਨਾ। ਅਸੀਂ ਕੋਈ ਭਾਸ਼ਾ ਅਸੀਂ ਆਪਣੀ ਭਾਸ਼ਾ ਸ਼ੁੱਧ ਨਹੀਂ ਬੋਲਦੇ, ਉਹ 'ਚ ਕਈ ਵਰਡ ਮਿਲੇ ਹੁੰਦੇ ਨੇ। ਲੇਕਿਨ ਜੋ ਅਸੀਂ ਭਾਸ਼ਾ ਜੋ ਅਸੀਂ ਬੋਲ ਰਹੇ ਹਾਂ, ਉਹਦੇ ਵਿੱਚ ਲਗਾ ਲਗਾਖਰਾਂ ਨੇ ਲਿਖਦੇ ਹਾਂ ਅਸੀਂ, ਉਹ ਸਹੀ ਹੁੰਦੀਆਂ ਨੇ ਬਿਲਕੁਲ, ਲੇਕਿਨ ਭਾਸ਼ਾ ਅਸੀਂ ਮਿਲਾਵਟੀ ਬੋਲਦੇ ਹਾਂ, ਉਹ ਅਸੀਂ ਕਦੇ ਵੀ ਸ਼ੁੱਧ ਨਹੀਂ ਬੋਲਦੇ, ਕਿਉਂਕਿ ਸਾਨੂੰ ਸ਼ੁਰੂ ਤੋਂ ਬੋਲ ਬੋਲ ਕੇ, ਆਸ ਪਾਸ ਸੁਣ ਕੇ ਸਾਡੀ ਭਾਸ਼ਾ ਇੰਨੀ ਮਤਲਬ ਮਿਕਸ ਹੋ ਚੁੱਕੀ ਹੈ ਕਿ ਸਾਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਕਿਹੜੀ ਭਾਸ਼ਾ ਦਾ ਕਿਹੜਾ ਵਰਡ ਬੋਲ ਦਿੱਤਾ। ਸਾਨੂੰ ਸਾਡੀ ਭਾਸ਼ਾ ਵਿੱਚ ਇਸ ਤਰ੍ਹਾਂ ਮਿਕਸ ਹੋ ਚੁੱਕੇ ਨੇ ਵਰਡ। ਲੇਕਿਨ ਜਿਸ ਤੋਂ ਅਸੀਂ ਇੰਸਪਾਇਰ ਹੋ ਗਏ, ਜਿੱਥੋਂ ਅਸੀਂ ਅਲੱਗ ਅਲੱਗ ਅੱਖਰ ਲਿੱਤੀਆਂ ਨੇ, ਉਹ ਗੁਰਮੁਖੀ ਮੇਨ। ਹੁਣ ਅਸੀਂ ਪੜ੍ਹਨਾ ਗੁਰਮੁਖੀ ਲਿਪੀ ਦਾ ਰੂਪ ਕੀ ਹੈ। ਪੰਜਾਬੀ ਭਾਸ਼ਾ ਨੂੰ ਲਿਖਤੀ ਰੂਪ ਦੇਣ ਲਈ ਗੁਰਮੁਖੀ ਲਿਪੀ ਬਿਲਕੁਲ ਢੁਕਵੀਂ ਹੈ। ਇਸ ਦਾ ਰੂਪ ਇਕਤਾਲੀ ਅੱਖਰਾਂ, ਦਸ ਲਗਾਂ ਦੇ ਤਿੰਨ ਲਗਾਖਰ ਨੂੰ ਮਿਲਾ ਕੇ ਬਣਦਾ ਹੈ, ਕਿਉਂਕਿ ਪੰਜਾਬੀ ਭਾਸ਼ਾ ਦਾ ਕੋਈ ਵੀ ਸ਼ਬਦ ਅੱਖਰਾਂ ਤੋਂ ਅਤੇ ਲਗਾਂ ਤੋਂ ਬਿਨਾਂ ਸੰਪੂਰਨ ਨਹੀਂ ਹੈ। ਦਸ ਮਾਤਰਾਵਾਂ ਕਿਹੜੀਆਂ ਹਨ ਇਹਦੇ 'ਚ? ਜੋ ਇਕਤਾਲੀ ਅੱਖਰ ਅਸੀਂ ਪੜ੍ਹੇ ਸੀ ਉਹਨੇ, ਪੈਂਤੀ ਅੱਖਰ ਔਰ ਛੇ ਬਿੰਦੀ ਵਾਲੇ ਅੱਖਰ। ਦਸ ਲਗਾਂ ਕਿਹੜੀਆਂ ਨੇ? ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਨਾਵਾਂ, ਦੁਲਾਵਾਂ, ਔਂਕੜ, ਦੁਲੈਂਕੜ, ਹੋਣਾ, ਘਨੌਣਾ, ਇਹ ਦਸ ਨੇ। ਔਰ ਉਸ ਤੋਂ ਇਲਾਵਾ ਲਗਾਖਰ ਕਿਹੜੇ ਨੇ? ਅੱਧਕ, ਬਿੰਦੀ, ਟਿੱਪੀ। ਇਹ ਤਿੰਨੋਂ ਅਸੀਂ ਮਿਲਾ ਕੇ ਇਹਨੂੰ ਅਸੀਂ ਇਹਦੀ ਭਾਸ਼ਾ ਦਾ ਰੂਪ ਬਣਦਾ, ਲਿਪੀ ਦਾ ਰੂਪ ਬਣਦਾ। ਮਤਲਬ ਇਹ ਸਭ ਯੂਜ਼ ਕਰਕੇ, ਇਹ ਸਭ ਇਸਤੇਮਾਲ ਕਰਕੇ ਅਸੀਂ ਭਾਸ਼ਾ ਦਾ ਰੂਪ ਬਣਾਉਂਦੇ ਹਾਂ। ਇਹ ਸਭ ਨੂੰ ਬਣਾ ਕੇ ਅਸੀਂ, ਇਹ ਸਭ ਨੂੰ ਮਿਲਾ ਕੇ ਅਸੀਂ ਆਪਣੇ ਅੱਖਰ ਬਣਾਉਂਦੇ ਹਾਂ, ਅੱਖਰਾਂ ਤੋਂ ਫਿਰ ਸ਼ਬਦ ਬਣਾਉਂਦੇ ਹਾਂ, ਸ਼ਬਦਾਂ ਤੋਂ ਫਿਰ ਵਾਕ ਬਣਦਾ, ਫਿਰ ਸਾਡੀ ਪੂਰੀ ਭਾਸ਼ਾ ਬਣਦੀ ਹੈ। ਗੁਰਮੁਖੀ ਵਰਣਮਾਲਾ। ਵਰਣਮਾਲਾ ਕੀ ਹੈ? ਵਰਣਮਾਲਾ ਮਤਲਬ ਹੁੰਦਾ ਪੂਰਾ ਊੜਾ ਐੜਾ, ਠੀਕ ਹੈ। ਉਹਦੇ ਵਿੱਚ ਕਿੰਨੇ ਵਰਗ ਨੇ, ਵਰਗ ਕਿਹੜੇ ਕਿਹੜੇ ਨੇ ਉਹਦੇ 'ਚ, ਹੈ ਨਾ? ਮੇਨ ਵਰਗ ਕਿਹੜਾ ਹੈ? ਹਰ ਲਾਈਨ ਦਾ ਇੱਕ ਵਰਗ ਹੈ। ਜਿੰਨੇ ਲਾਈਨਾਂ ਹੋਣਗੀਆਂ, ਇਹ ਦੇਖੋ ਤੁਸੀਂ, ਊੜਾ ਐੜਾ ਹੈ, ਇਹ ਊੜਾ ਐੜਾ ਹੈ, ਊੜੇ ਦੀ ਇੱਕ ਲਾਈਨ ਹੈ, ਕੱਕੇ ਦੀ ਲਾਈਨ ਹੈ, ਖੱਖੇ ਦੀ, ਚੱਚੇ ਦੀ ਲਾਈਨ ਹੈ, ਟੈਂਕੇ ਦੀ ਲਾਈਨ ਹੈ, ਤੱਤੇ ਦੀ ਲਾਈਨ ਹੈ, ਪੱਪੇ ਦੀ ਲਾਈਨ ਹੈ। ਇਹਨਾਂ ਸਭ ਦਾ ਇੱਕ ਵਰਗ ਹੁੰਦਾ ਔਰ ਹਰ ਵਰਗ ਦਾ ਇੱਕ ਨਾਮ ਹੁੰਦਾ ਹੈ। ਅਤੇ ਅਸੀਂ ਅਗਰ ਕਿਸੇ ਨੂੰ ਪੜ੍ਹਾ ਰਹੇ ਹਾਂ ਜਾਂ ਕੁਝ ਅਸੀਂ ਸਮਝਾ ਰਹੇ ਹਾਂ ਤਾਂ ਟੈਂਕੇ ਦੀ ਲਾਈਨ ਨਹੀਂ ਬੋਲਾਂਗੇ, ਕੱਕੇ ਦੀ ਲਾਈਨ ਨਹੀਂ, ਅਸੀਂ ਚਵਰਗ, ਹੈ ਨਾ। ਐਵੇਂ ਮੁੱਖ ਵਰਗ ਸਟਾਰਟਿੰਗ ਜੋ ਹੈ ਊੜਾ ਐੜਾ ਈੜੀ ਮੁੱਖ ਵਰਗ ਹੈ। ਇਸ ਤੋਂ ਬਾਅਦ ਕ ਕਵਰਗ, ਐਚ ਵਰਗ, ਐਟ ਵਰਗ, ਐਤ ਵਰਗ, ਐਪ ਵਰਗ, ਇਹ ਅੰਤਮ ਵਰਗ ਯ ਯ ਰਾਰਾ ਵਾਵਾ ਰਾੜਾ, ਹੈ ਨਾ, ਲਾਲਾ ਵਾਵਾ ਰਾੜਾ, ਇਹ ਸਭ ਲਾਈਨ ਜੋ ਹੈ ਆਖਰੀ ਲਾਈਨ ਹੈ, ਇਹ ਸਾਡਾ ਅੰਤਮ ਵਰਗ ਹੈ। ਉਸ ਤੋਂ ਇਲਾਵਾ ਇਹ ਸਾਡਾ ਨਵੀਨ ਵਰਗ ਜੋ ਅਸੀਂ ਬਣਾਇਆ ਹੈ, ਜੋ ਅਸੀਂ ਆਪ ਬਣਾਇਆ, ਛੇ ਅੱਖਰਾਂ ਨੂੰ ਥੱਲੇ ਬਿੰਦੀ ਲਗਾ ਕੇ ਅਸੀਂ ਉਹਨੂੰ ਦੂਸਰੀ ਭਾਸ਼ਾ ਤੋਂ ਥੋੜ੍ਹਾ ਜਿਹਾ ਵੱਖਰਾ ਕੀਤਾ ਹੈ, ਜਿਵੇਂ ਹੋਰ ਭਾਸ਼ਾ ਸਾਡੇ 'ਚ ਮਿਲ ਗਈਆਂ, ਹੈ ਨਾ, ਅਤੇ ਇਹ ਅਸੀਂ ਆਪਣੀ ਬਿੰਦੀ ਲਗਾ ਕੇ ਥੋੜ੍ਹਾ ਜਿਹਾ ਇਹਨੂੰ ਅਸੀਂ ਵੱਖਰਾ ਕੀਤਾ ਤਾਂ ਕਿ ਇਹਨੂੰ ਪਤਾ ਲੱਗਦਾ ਕਿ ਇਹ ਅੱਖਰ ਥੋੜ੍ਹੇ ਮੁਲਾਇਮ ਬਣਾਏ ਨੇ, ਖੁਦ ਅਸੀਂ ਬਣਾਏ, ਨਵੀਨ ਮਤਲਬ ਕਿ ਖੁਦ ਬਣਾਏ ਹੋਏ ਨੇ, ਨਵੀਨ ਜੋ ਬਾਅਦ 'ਚੋਂ ਬਣਾਏ ਗਏ ਨੇ। ਪੈਂਤੀ ਅੱਖਰੀ ਨਹੀਂ ਸੀ, ਇਹ ਅਸੀਂ ਬਣਾਏ ਨੇ। ਜੋ ਓਰੀਜਨਲ ਸੀ ਸ਼ੁਰੂ ਤੋਂ ਪੈਂਤੀ ਅੱਖਰੀ ਸੀ, ਇਹ ਬਾਅਦ 'ਚ ਬਣਾਏ ਗਏ ਨੇ ਅਤੇ ਨਵੀਨ ਵਰਗ ਉਹਨਾਂ ਨੂੰ ਕਿਹਾ ਜਾਂਦਾ, ਇਹ ਨਵੀਨ ਵਰਗ ਦੀ ਲਾਈਨ ਹੈ। ਅੱਖਰਾਂ ਜਾਂ ਵਰਨਾਂ ਦੀਆਂ ਕਿਸਮਾਂ। ਹੁਣ ਅੱਖਰਾਂ ਜਾਂ ਵਰਨਾਂ ਦੀ ਕਿਸਮਾਂ ਕੀ ਹੁੰਦੀਆਂ ਨੇ? ਮਤਲਬ ਊੜਾ ਐੜੇ ਤੋਂ ਲੈ ਕੇ, ਊੜੇ ਤੋਂ ਲੈ ਕੇ ਪੂਰਾ ਪੈਰੀ ਬਿੰਦੀ ਦਾ ਅੱਖਰ ਲਾਈਨ ਤੱਕ, ਨਵੀਨ ਵਰਗ ਤੱਕ, ਠੀਕ ਹੈ, ਮੁੱਖ ਵਰਗ ਤੋਂ ਲੈ ਕੇ ਨਵੀਨ ਵਰਗ ਤੱਕ ਜੋ ਇਕਤਾਲੀ ਅੱਖਰ ਨੇ, ਉਹਨਾਂ ਵਿੱਚ ਕਿਹੜੀਆਂ ਕਿਸਮਾਂ ਨੇ? ਉਹਨਾਂ ਦੀ ਵੀ ਕਿਸਮਾਂ ਨੇ। ਉਹ ਕਿਹੜੀ ਕਿਸਮਾਂ ਨੇ? ਕੁਝ ਐਸੇ ਸ਼ਬਦ ਤੁਹਾਡੇ ਮੂੰਹ 'ਚ ਬੜੇ ਆਰਾਮ ਨਾਲ ਨਿਕਲਦੇ ਨੇ, ਤੁਹਾਨੂੰ ਮੂੰਹ ਖੋਲ੍ਹਣਾ ਨਹੀਂ ਪੈਂਦਾ, ਮੂੰਹ ਬੰਦ ਨਹੀਂ ਕਰਨਾ ਪੈਂਦਾ, ਦੰਦ ਆਪਸ 'ਚ ਟਕਰਾਉਂਦੇ ਨਹੀਂ ਹੈ, ਸਾਹ ਨਹੀਂ ਲੈਣਾ ਪੈਂਦਾ, ਨੱਕ ਦਾ ਇਸਤੇਮਾਲ ਨਹੀਂ ਕਰਨਾ ਪੈਂਦਾ। ਉਹ ਨੇ ਸਵਰ ਅੱਖਰ, ਸਵਰ ਜੋ ਬੜੇ ਆਰਾਮ ਨਾਲ ਬੋਲਦੇ ਹੋ, ਜਿਹਦੇ ਵਿੱਚ ਤੁਹਾਨੂੰ ਬਿਲਕੁਲ ਵੀ ਮਿਹਨਤ ਨਹੀਂ ਕਰਨੀ ਪੈਂਦੀ ਬੋਲਣ 'ਚ, ਠੀਕ ਹੈ, ਬੋਲਣ ਵਿੱਚ। ਉਹ ਅੱਖਰ ਹੁੰਦੇ ਨੇ ਸਵਰ, ਜਿਵੇਂ ਕਿ ਊੜਾ ਐੜਾ ਈੜੀ। ਤੁਹਾਨੂੰ ਨੱਕ ਦਾ ਇਸਤੇਮਾਲ ਨਹੀਂ ਕਰਨਾ ਪੈਂਦਾ, ਤੁਹਾਡੇ ਦੰਦ ਆਪਸ 'ਚ ਟਕਰਾਉਂਦੇ ਨਹੀਂ ਹੈ, ਤੁਹਾਨੂੰ ਮੂੰਹ ਨਾ ਖੋਲ੍ਹਣਾ ਪੈਂਦਾ ਹੈ ਨਾ। ਸਵਰਗ ਤੁਹਾਨੂੰ ਮਤਲਬ ਮੂੰਹ ਖੋਲ੍ਹ ਕੇ ਦੁਬਾਰਾ ਬੰਦ ਨਹੀਂ ਕਰਦੇ ਤੁਸੀਂ। ਸਵਰਗ ਵੀ ਮੰਮਾ ਬੋਲੋ, ਕੱਕਾ ਬੋਲੋ, ਊੜਾ ਐੜਾ ਈੜੀ, ਉਹ ਨੇ ਸਵਰ ਅੱਖਰ ਔਰ ਬਾਕੀ ਸਾਰੇ ਨੇ ਵਿਅੰਜਨ ਅੱਖਰ। ਵਿਅੰਜਨਾਂ ਦੇ ਵਿੱਚ ਵੀ ਕੀ ਹੈ, ਮਤਲਬ ਤਿੰਨ ਅੱਖਰਾਂ ਤੋਂ ਬਾਅਦ ਜਿਹੜੇ ਵੀ ਬੱਤੀ ਅੱਖਰ ਬਚਦੇ ਨੇ, ਉਹ ਸਾਰੇ ਵਿਅੰਜਨ ਨੇ। ਹੁਣ ਵਿਅੰਜਨਾਂ ਵਿੱਚ ਵੀ ਕੀ ਹੈ ਕਿ ਪੰਜ ਅੱਖਰ ਸਾਡੇ ਅਨੁਸ਼ਾਸਕ ਅਨੁਸ਼ਾਸਕ ਅੱਖਰ ਨੇ, ਜੋ ਨੱਕ ਨਾਲ ਬੋਲੇ ਜਾਂਦੇ ਨੇ, ਜਿਹਨਾਂ ਨੂੰ ਬੋਲਦੇ ਸਾਡੇ ਨੱਕ ਦਾ ਇਸਤੇਮਾਲ ਹੁੰਦਾ, ਜਿਵੇਂ ਕਿ ਇਹ ਪੰਜ ਜੰਜਾ, ਇਹ ਇਹਨਾਂ ਤੋਂ ਵਰਤੋਂ ਕੱਕਾ ਖੱਗਾ ਗੱਗਾ ਘੱਗਾ ਞੰਞਾ ਉਂਝ ਨੰਨਾ ਜੱਜਾ ਠੰਡਾ। ਇਹਨਾਂ ਦੀ ਵਰਤੋਂ ਵੈਸੇ ਹੁੰਦੀ ਨਹੀਂ ਹੁਣ ਹੁਣ ਇਹਨਾਂ ਦੀ ਵਰਤੋਂ ਬਹੁਤ ਮਤਲਬ ਨਾ ਦੇ ਬਰਾਬਰ ਹੈ, ਨਹੀਂ ਕੀਤੀ ਜਾਂਦੀ। ਜੰਜਾ ਜੰਝ ਸੰਜਾ ਤ੍ਰਿੰਜਣ ਤ੍ਰਿੰਜਣ, ਇਹਦੀ ਜਗ੍ਹਾ ਹੁਣ ਅਸੀਂ ਝੰਜਾ ਪਾਉਂਦੇ ਹਾਂ, ਝੰਡੇ ਵਾਲਾ ਝਾਅ ਉਹ ਪਾਉਂਦੇ ਹਾਂ, ਤ੍ਰਿੰਜਣ ਗੰਜ।
ਨਣਾ, ਸੁਣ, ਇਹਦੀ ਵਰਤੋਂ ਹੁੰਦੀ ਹੈ ਸੁਣ, ਚੁਣ, ਸੁਣ ਨਹੀਂ, ਸੁਣ। ਸੁਣ ਹਿੰਦੀ ਦਾ ਸ਼ਬਦ ਹੈ, ਸੁਣ ਨਾ, ਸੁਣ, ਚੁਣ, ਪਾਣੀ, ਸਿਆਣੀ। ਨੰਨਾ, ਕੰਨ, ਸੰਨ, ਤਨ, ਮਨ। ਔਰ ਮੰਮਾ, ਗਮ, ਜਮ, ਮਰਨ, ਮਰਮ। ਇਹ ਜੋ ਪੰਜ ਅੱਖਰ ਨੇ, ਇਹ ਅਨੁਸ਼ਾਸਕ ਅੱਖਰ ਨੇ, ਜੰਜਾ, ਝੱਝਾ, ਣਾਣਾ, ਨੰਨਾ ਤੇ ਮੰਮਾ। ਉਸ ਤੋਂ ਇਲਾਵਾ ਸਾਰੇ ਅੱਖਰ ਜਿਹੜੇ ਵਾਲੇ ਬਾਕੀ ਬਚਦੇ ਨੇ, ਥੋੜ੍ਹੇ ਦੁੱਤ ਅੱਖਰ ਨੇ ਕੁਛ। ਦੁੱਤ ਅੱਖਰ ਕਿਹੜੇ ਹੁੰਦੇ ਨੇ? ਰਾ, ਲਾ, ਵਾ, ਹਾ, ਹਾ, ਰਾ, ਵਾ, ਹਾ, ਰਾ, ਵਾ। ਉਹ ਅੱਖਰ ਹੁੰਦੇ ਜੋ ਪੈਰਾਂ 'ਚ ਪੈਂਦੇ ਨੇ, ਜੋ ਪੈਰਾਂ 'ਚ ਪੈ ਕੇ ਅੱਖਰ ਨੂੰ ਪੂਰਾ ਕਰਦੇ ਨੇ, ਸ਼ਬਦ ਪੂਰਾ ਕਰਦੇ ਨੇ, ਲੇਕਿਨ ਇਹਨਾਂ ਦੀ ਆਵਾਜ਼ ਪੂਰੀ ਆਉਂਦੀ ਹੈ। ਜੋ ਕਿਸੇ ਹੋਰ ਅੱਖਰ ਦੇ ਪੈਰ 'ਚ ਲੱਗਦੇ ਨੇ, ਲੇਕਿਨ ਆਵਾਜ਼ ਪੂਰੀ ਦਿੰਦੇ ਨੇ, ਬਲਕਿ ਮਾਤਰਾ ਵੀ ਇਹਨਾਂ ਨੂੰ ਹੀ ਲੱਗਦੀ ਹੈ। ਜਿਵੇਂ ਕਿ ਹਾਹਾ ਹੈ, ਹਾਹਾ ਦਾ ਸਾਈਨ ਇਹ ਸਾਈਨ ਹੈ, ਇਹ ਛੋਟਾ ਜਿਹਾ, ਇਹ ਪੈਰਾਂ 'ਚ ਪਾਉਂਦੇ ਹਾਂ ਅਤੇ ਹਾਹਾ ਦੀ ਆਵਾਜ਼ ਦਿੰਦਾ। ਜੜ, ਜੜ, ਮਿਲ, ਹੈ ਨਾ, ਸਿਲ, ਪੜ੍ਹਾਈ, ਪੜ੍ਹਾਈ, ਇਹ ਜ਼ੋਰ ਦੇ ਕੇ ਅੱਖਰ ਆਏਗਾ ਪੜ੍ਹਾਈ, ਠੀਕ ਹੈ। ਰਾਰਾ, ਪ੍ਰੇਮ, ਇਹ ਛੋਟਾ ਜਿਹਾ ਰ ਵੇ, ਔਰ ਜੋ ਮਾਤਰਾ ਵੇ ਇਹ ਰ ਨੂੰ ਲੱਗ ਰਹੀ ਹੈ, ਮਤਲਬ ਆਵਾਜ਼ ਪੂਰੀ ਆ ਰਹੀ ਹੈ, ਪ੍ਰੇਮ, ਮਾਤਰਾ ਪਾ ਨੂੰ ਨਹੀਂ, ਰਾ ਨੂੰ ਲੱਗ ਰਹੀ ਹੈ, ਪ੍ਰੇਮ। ਇਹ ਸਾਰੀ ਦੀ ਮਾਤਰਾ ਇਹਨੂੰ ਲੱਗ ਰਹੀ ਹੈ, ਪ੍ਰਿੰਸੀਪਲ, ਆਵਾਜ਼ ਪੂਰੀ ਦੇ ਰਿਹਾ, ਪ੍ਰਿੰਸੀਪਲ। ਕਰਮ, ਇਹ ਵੀ ਪਹਿਲਾਂ 'ਚ ਆਵਾਜ਼ ਆ ਰਹੀ ਹੈ, ਕਰਮ। ਪ੍ਰੋਫੈਸਰ, ਪ੍ਰੋਫੈਸਰ। ਵਾ, ਸਵੈ, ਇਹ ਮਾਤਰਾ ਵੀ ਇਹਨੂੰ ਨੀਚੇ ਲੱਗ ਰਹੀ ਹੈ, ਸਵੈ ਜੀਵਨੀ। ਜੋ ਮਾਤਰਾ ਉੱਪਰ ਹੋਏਗੀ ਉਹ ਥੱਲੇ ਪੈਰਾਂ ਵਾਲੇ ਅਕਸ਼ਰ ਨੂੰ ਲੱਗੇਗੀ, ਲੇਕਿਨ ਆਵਾਜ਼ ਪੂਰੀ ਆਏਗੀ, ਸਵੈ ਜੀਵਨੀ। ਸਵੈਮਾਨ, ਸਵੈਬਲ, ਸਵੈਬਲ ਦਾ ਮਤਲਬ ਸਵ ਦਾ ਬਲ, ਖੁਦ ਦਾ ਬਲ, ਸੈਲਫ ਦਾ ਬਲ। ਸਵੈ ਹਾਲ, ਆਪਣਾ ਹਾਲ, ਠੀਕ ਹੈ। ਅਤੇ ਇਹ ਸਾਰੇ ਅੱਖਰਾਂ ਨੂੰ ਵ ਪੈਰਾਂ 'ਚ ਉਹਦੀ ਮਾਤਰਾ ਉਹਨੂੰ ਸਵਾ ਨੂੰ ਲੱਗਦੀ ਹੈ, ਪੂਰਾ ਅੱਖਰ ਦੇ ਰਿਹਾ, ਪੂਰੀ ਆਵਾਜ਼ ਦੇ ਰਿਹਾ, ਅਤੇ ਇਹ ਦੋਨੋਂ ਪੈਰਾਂ 'ਚ ਲੱਗਣ ਦੇ ਅੱਖਰ ਨੇ, ਲੇਕਿਨ ਹੁਣ ਇਹਨਾਂ ਦੀ ਵਰਤੋਂ ਘੱਟ ਹੋ ਗਈ ਹੈ, ਹੁਣ ਪੂਰਾ ਅੱਖਰ ਪਾਇਆ ਜਾਂਦਾ। ਬਹੁਤ ਪਹਿਲੇ ਅੱਖਰ ਪੈਰਾਂ 'ਚ ਆਉਂਦੇ ਸੀ, ਹੁਣ ਪੈਰਾਂ 'ਚ ਅੱਖਰ ਨਹੀਂ ਪਾਏ ਜਾਂਦੇ, ਹੁਣ ਪਹਿਲਾ ਅੱਖਰ ਪੂਰਾ ਲੱਗਦਾ। ਅਤੇ ਇਹ ਸਾਡਾ ਹੈਗਾ ਅੱਖਰ ਜਾਂ ਵਰਨ ਬੋਲ, ਮਤਲਬ ਅੱਖਰ ਕੀ ਨੇ? ਊੜਾ, ਐੜਾ, ਈੜੀ। ਔਰ ਵਰਨ ਕੀ ਨੇ? ਚਿੰਨ੍ਹ, ਮਤਲਬ ਲਗਾ ਅਤੇ ਲਗਾਖਰ। ਲਗਾਖਰ ਅਸੀਂ ਇੱਕ ਵਰਡ ਵੀਡੀਓ 'ਚ ਪੜ੍ਹ ਚੁੱਕੇ ਹਾਂ, ਲਗਾ ਵੀ ਪੜ੍ਹ ਚੁੱਕੇ ਹਾਂ। ਅੱਜ ਅਸੀਂ ਪੜ੍ਹਿਆ ਅੱਖਰ। ਅੱਖਰ ਕੀ ਨੇ? ਊੜਾ, ਐੜਾ। ਉਹਨਾਂ ਦੇ ਵਰਨ ਕੀ ਨੇ ਅਲੱਗ ਅਲੱਗ, ਉਹਨਾਂ ਦੀ ਸ਼੍ਰੇਣੀ ਕੀ ਹੈ, ਮੁੱਖ ਵਰਗ, ਉੱਤਮ ਵਰਗ, ਨਵੀਨ ਵਰਗ ਔਰ ਚਵਰਗ, ਟਵਰਗ, ਉਹ ਸਭ ਪੜ੍ਹੇ ਨੇ। ਔਰ ਉਸ ਤੋਂ ਬਾਅਦ ਅਸੀਂ ਇਹ ਕੀ ਪੜ੍ਹ ਲਿੱਤਾ ਕਿ ਜੋ ਬਾਕੀ ਜੋ ਅੱਖਰ ਨੇ ਉਹਦੇ 'ਚ ਵੀ ਦੋ ਵਰਗ ਨੇ, ਸਵਰਗ, ਸਵਰ ਅੱਖਰ ਔਰ ਵਿਅੰਜਨ ਅੱਖਰ। ਸਵਰ ਅੱਖਰ ਜੋ ਆਰਾਮ ਨਾਲ ਬੋਲਿਆ, ਊੜਾ, ਐੜਾ, ਈੜੀ, ਔਰ ਵਿਅੰਜਨ ਅੱਖਰ ਜੋ ਬਾਕੀ ਸਾਰੇ ਨੇ। ਔਰ ਵਿਅੰਜਨ ਵਿੱਚ ਪੰਜ ਅਨੁਸ਼ਾਸਕ ਵਰਗ ਅੱਖਰ ਔਰ ਬਾਕੀ ਤਿੰਨ ਪੈਰੀਂ ਪੈਣ ਵਾਲੇ, ਔਰ ਬਾਕੀ ਸਾਡੇ ਸਾਰੇ ਵਿਅੰਜਨ ਅੱਖਰ ਨੇ, ਠੀਕ ਹੈ। ਸਾਰੇ ਵਿਅੰਜਨ ਹੀ ਨੇ, ਲੇਕਿਨ ਵਿਅੰਜਨ ਦੀ ਵੀ ਸ਼੍ਰੇਣੀਆਂ ਨੇ, ਵਿਅੰਜਨ ਦੀ ਵੀ ਸ਼੍ਰੇਣੀਆਂ, ਦੁੱਤ ਅੱਖਰ ਜਾਂ ਪੈਰੀਂ ਵਾਲੇ ਔਰ ਅਨੁਸ਼ਾਸਕ।